ਤੁਹਾਡਾ ਸਾਰਿਆਂ ਦਾ ਇਸ ਗੱਲ ਲਈ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਦੋਨਾਂ ਫੋਰਮਾਂ ਵੱਲੋਂ ਕਿ ਤੁਸੀਂ ਬਹੁਤ ਲੰਬਾ ਸਮਾਂ ਇੱਥੇ ਖੜ੍ਹ ਕੇ ਵੀ ਆਪਣੀ ਵੇਟ ਕਰਕੇ ਸਾਡੀ ਗੱਲ ਨੂੰ ਪੂਰੀ ਦੁਨੀਆ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲਿਜਾਣ ਦੇ ਲਈ ਤਤਪਰ ਹੋ। ਇਸ ਲਈ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੇ। ਅੱਜ ਇੱਥੇ ਮੀਟਿੰਗ ਹੋਈ ਹੈ ਜਿਹੜੀ ਪਹਿਲਾਂ ਐਸਕੇਐਮ ਨਾਨ ਪੋਲੀਟੀਕਲ ਦੀ ਤੇ ਉਸ ਤੋਂ ਬਾਅਦ ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ ਦੀ ਜਿਹੜੀ ਸਾਂਝੇ ਫੋਰਮ ਆ, ਦੋਨਾਂ ਫੋਰਮਾਂ ਦੀ ਸਾਂਝੀ ਮੀਟਿੰਗ ਹੋਈ ਹੈ। ਔਰ ਸਾਂਝੀ ਮੀਟਿੰਗ ਦੇ ਵਿੱਚ ਬਹੁਤ ਸਾਰੇ ਮਤਲਬ ਸਾਡੇ ਮੁੱਦੇ ਸੀ, ਬਹੁਤ ਸਾਰੇ ਮਸਲੇ ਸੀ ਜਿਹੜੇ ਵਿਚਾਰਨ ਵਾਲੇ ਸੀ। ਬਹੁਤ ਲੰਬੇ ਸਮੇਂ ਤੋਂ ਜਿਹੜੇ ਇਸ਼ੂ ਉੱਠ ਰਹੇ ਸੀ, ਉਹਨਾਂ ਦੀ ਚਰਚਾ ਕਰਨੀ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਵੱਡਾ ਇਸ਼ੂ ਹੈ ਸਾਡੇ ਇੱਕ ਨੌਜਵਾਨ ਜਿਹੜਾ ਜੇਲ੍ਹ 'ਚ ਬੰਦ ਹੈ, ਨਵਦੀਪ ਜਲਵੀੜਾ। ਉਹਨੂੰ ਲੈ ਕੇ ਅਸੀਂ ਪ੍ਰੋਗਰਾਮ ਦਿੱਤਾ ਹੋਇਆ ਆਲਰੇਡੀ ਤੇ ਸਤਾਰਾਂ ਤੇ ਅਠਾਰਾਂ ਜੁਲਾਈ ਨੂੰ ਐਸਐਸਪੀ ਅੰਬਾਲਾ ਦਾ ਘਿਰਾਓ ਕੀਤਾ ਜਾਣ ਦਾ ਪ੍ਰੋਗਰਾਮ ਹੈ। ਜਿੰਨੀ ਦੇਰ ਤੱਕ ਉਹ ਸਾਡਾ ਨੌਜਵਾਨ ਬਾਹਰ ਨਹੀਂ ਆਉਂਦਾ, ਉਨੀ ਦੇਰ ਤੱਕ ਸਾਡਾ ਇਹ ਅੰਦੋਲਨ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾਰੀ ਰਹੇਗਾ। ਉਸ ਨੌਜਵਾਨ ਨੂੰ ਬਾਹਰ ਲੈ ਕੇ ਆਉਣਾ ਸਾਡੀ ਪ੍ਰਾਇਓਰਟੀ ਹੈ। ਅਗਲੀ ਗੱਲ ਇਹ ਹੈ, ਬੜੀ ਵੱਡੀ ਗੱਲ ਹੈ ਕਿ ਬਾਈ ਤਰੀਕ ਤੋਂ ਦੁਬਾਰਾ ਮਤਲਬ ਬਜਟ ਸੈਸ਼ਨ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ। ਉਹਦੇ ਵਾਸਤੇ ਅਸੀਂ ਇੱਕ ਉਪਰਾਲਾ ਕੀਤਾ ਹੈ ਕਿ ਵਿਰੋਧੀ ਧਿਰ ਨੂੰ ਮਿਲਣਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਆਪੋਜੀਸ਼ਨ ਦੇ ਜਿੰਨੇ ਐਮਪੀ ਸਾਹਿਬਾਨ ਸੀ ਜਾਂ ਐਨਡੀਏ ਦੇ ਜਿਹੜੇ ਭਾਜਪਾ ਨੂੰ ਛੱਡ ਕੇ ਬਾਕੀ ਸਾਰੇ ਐਮਪੀ ਸੀ, ਉਹਨਾਂ ਨੂੰ ਆਪਾਂ ਮੰਗ ਪੱਤਰ ਦਿੱਤੇ ਸੀ। ਔਰ ਉਹਨਾਂ ਕੋਲੇ ਆਪਾਂ ਇੱਕ ਗੱਲ ਰੱਖੀ ਸੀ ਬੜੀ ਸਟਰੋਂਗਲੀ ਕਿ ਭਾਈ ਤੁਸੀਂ ਵਿਰੋਧੀ ਧਿਰ ਇਸ ਵਾਰ ਬਹੁਤ ਸਟਰੋਂਗ ਆਈ ਹੈ, ਅੱਜ ਤੁਹਾਡਾ ਫਰਜ਼ ਬਣਦਾ ਹੈ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਅਨੁਸਾਰ ਮਿਲੇ ਔਰ ਕਿਸਾਨਾਂ ਦੀ ਕਰਜ਼ ਮੁਕਤੀ ਹੋਵੇ। ਹੋਰ ਬਾਕੀ ਸਾਰੀਆਂ ਬਾਰਾਂ ਸਮੱਸਿਆਵਾਂ ਮੰਗਾਂ ਨੂੰ ਲੈ ਕੇ ਆਪਾਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਤੇ ਸਾਡੀ ਭਾਵਨਾ ਹੈ ਕਿ ਇਹਨਾਂ ਇਸ਼ੂਆਂ ਦੇ ਉੱਤੇ, ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੇ ਇਸ਼ੂ ਦੇ ਉੱਤੇ ਵਿਰੋਧੀ ਧਿਰ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਵੇ। ਉਹਦੇ ਲਈ ਅਸੀਂ ਚਾਹੁੰਦੇ ਹਾਂ ਕਿ ਉਸ ਤੋਂ ਪਹਿਲਾਂ ਪਹਿਲਾਂ ਇਹ ਸੈਸ਼ਨ ਦੇ ਵਿੱਚ ਸਾਡੀ ਇਹ ਗੱਲ ਉੱਠੇ। ਉਹਦੇ ਲਈ ਅਸੀਂ ਵਿਰੋਧੀ ਧਿਰ ਦੇ ਜਿਹੜੇ ਲੀਡਰ ਆਫ ਆਪੋਜੀਸ਼ਨ ਹੈ ਉਹਨੂੰ ਮਿਲਣਾ, ਉਹਨਾਂ ਦੇ ਸਾਰੇ ਲੀਡਰ ਸਾਹਿਬਾਨਾਂ ਨੂੰ ਮਿਲ ਕੇ ਅਸੀਂ ਉਹ ਗੱਲ ਉੱਥੇ ਰੱਖਣੀ। ਬਾਕੀ ਗੱਲ ਸਾਡੇ ਵੀਰ ਪੰਧੇਰ ਸਾਹਿਬ ਤੁਹਾਡੇ ਸਾਹਮਣੇ ਰੱਖਣਗੇ। ਪੰਧੇਰ ਜੀ।
ਦੇਖੋ, ਨਵੀਂ ਦਿੱਲੀ ਦੇ ਵਿੱਚ ਕਨਸਟੀਟਿਊਸ਼ਨ ਕਲੱਬ ਹੈਗਾ, ਜਿੱਥੇ ਅਸੀਂ ਕਨਵੈਨਸ਼ਨ ਕਰਨੀ ਆ ਬਾਈ ਨੂੰ, ਔਰ ਉਸ ਕਨਵੈਨਸ਼ਨ ਦੇ ਵਿੱਚ ਦੇਸ਼ ਦੀਆਂ ਜ਼ਿਆਦਾ ਤੋਂ ਜ਼ਿਆਦਾ ਜਥੇਬੰਦੀਆਂ ਦੇ ਨੁਮਾਇੰਦੇ, ਇਕੱਲਾ ਪੰਜਾਬ ਹਰਿਆਣਾ ਨਹੀਂ, ਪੂਰੇ ਦੇਸ਼ ਦੀਆਂ ਜਿਹੜੀਆਂ ਸਾਡੇ ਨਾਲ ਦੋਵਾਂ ਫੋਰਮਾਂ ਨਾਲ ਰਿਲੇਟਡ ਹੈਗੀਆਂ, ਉਹਨਾਂ ਦੇ ਮੁਖੀ ਉੱਥੇ ਪਹੁੰਚਣਗੇ। ਅਸੀਂ ਮਾਹਰ ਵੀ ਸੱਦਾਂਗੇ ਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਚਰਚਾ ਆਪਾਂ ਕਰਾਂਗੇ ਵੀ ਕੀ ਆ, ਕੀ ਮਸਲੇ ਆ, ਕਿਵੇਂ ਇਹ ਇੰਪਲੀਮੈਂਟੇਸ਼ਨ ਹੋਣਾ, ਜੋ ਸਰਕਾਰ ਦੇ ਦਾਅਵੇ ਇੰਨਾ ਬਜਟ ਲੱਗਣਾ ਸੀ ਪਹਿਲੋਂ, ਇਹ ਵੀ ਕਰਾਂਗੇ। ਆਪਾਂ ਮਾਨਸੂਨ ਸੱਤਰ ਤੋਂ ਪਹਿਲੋਂ ਪਹਿਲੋਂ ਐਮਐਸਪੀ ਗਰੰਟੀ ਕਾਨੂੰਨ ਦਾ ਏਜੰਡਾ ਸੈੱਟ ਕਰਾਂਗੇ ਪਬਲਿਕ ਦੇ ਵਿੱਚ ਵੀ ਅਸੀਂ ਆਹ ਕਰ ਰਹੇ ਹਾਂ ਇਸ ਤਰੀਕੇ ਨਾਲ। ਔਰ ਫਿਰ ਸਰ ਨਵੀਂ ਦਿੱਲੀ ਵਿੱਚ ਅਸੀਂ ਪੀਸੀ ਕਰਾਂਗੇ, ਪੀਸੀ ਕਰਕੇ ਉਹ ਸਾਰਾ ਪ੍ਰੋਗਰਾਮ ਦੱਸਾਂਗੇ। ਹੁਣ ਅਸੀਂ ਜਿਹੜੇ ਵਿਰੋਧੀ ਧਿਰ ਦੇ ਮੁਖੀ ਨੇ, ਜਿਹੜੇ ਮੰਗ ਪੱਤਰ ਅਸੀਂ ਦਿੱਤੇ ਨੇ, ਉਹਨਾਂ ਤੇ ਉਹਨਾਂ ਦੀ ਕੀ ਰਾਏ ਵਾ, ਕੀ ਉਹ ਕਰ ਰਹੇ ਆ ਕਿ ਨਹੀਂ ਕਰ ਰਹੇ, ਸੋ ਉਹਨਾਂ ਕੋਲ ਸਮਾਂ ਲੈ ਕੇ ਉਹਨਾਂ ਨੂੰ ਵਿਸ਼ੇਸ਼ ਕਰਕੇ ਮਿਲਾਂਗੇ। ਇਹ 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 ਅੱਜ ਜਿਹੜੇ ਆ ਇਹਨਾਂ ਗੱਲਾਂ ਤੇ ਸਹਿਮਤੀ ਬਣੀ ਸੀ, ਜਿਵੇਂ ਕੁਝ ਡੱਲੇਵਾਲ ਸਾਹਿਬ ਨੇ ਦੱਸਤਾ, ਉਹ ਤੁਹਾਨੂੰ ਅੱਜ ਅਸੀਂ ਦੱਸ ਦਿੱਤੀਆਂ ਹੈ।
ਪੰਧੇਰ ਸਾਹਿਬ, ਜਿਵੇਂ ਕਿ ਜਿਹੜਾ ਹਾਈ ਕੋਰਟ ਦਾ ਫੈਸਲਾ ਸੀ ਉਸ ਦੇ ਉੱਪਰ ਵੀ ਚਰਚਾ ਹੋਈ ਹੈ ਕਿ ਅਗਰ ਰਸਤੇ ਖੁੱਲ੍ਹਦੇ ਨੇ ਤਾਂ ਕਿਸਾਨ ਕਿਸ ਤਰ੍ਹਾਂ ਅੱਗੇ ਵਧਣਗੇ, ਕਿ ਕਿਸਾਨਾਂ ਨੂੰ ਤਿਆਰ ਰਹਿਣ ਲਈ ਕਹਿ ਦਿੱਤਾ ਗਿਆ ਹੈਗਾ, ਜਿਵੇਂ ਜ਼ਿਕਰ ਆਇਆ ਸੀ ਕਿ ਉਹਨੂੰ ਕਿਹਾ ਕਿ ਟਰਾਲੀ ਆਪ ਤਿਆਰ ਰੱਖੋ, ਆਪਣੀਆਂ ਟੈਂਕੀਆਂ ਤੇਲ ਦੀਆਂ ਭਰਾ ਕੇ ਰੱਖੋ।
ਤੇ ਤੁਹਾਡੀ ਗੱਲ ਵਜ੍ਹਾ ਵਾ, ਅੱਜ ਉੱਤੇ ਚਰਚਾ ਹੋਈ ਆ ਹਜੇ, ਕਿਉਂਕਿ ਮਾਨਯੋਗ ਸੁਪਰੀਮ ਕੋਰਟ 'ਚ ਹਰਿਆਣਾ ਸਰਕਾਰ ਚਲੀ ਗਈ, ਉਹਦੀ ਹਜੇ ਕੋਈ ਕਲੀਅਰ ਨਹੀਂ ਅਜੇ ਅੱਜ ਅਸੀਂ ਕੋਈ ਕਹਿ ਸਕਦੇ, ਹਜੇ ਤੇ ਡਿਸਕਸ਼ਨ ਬਾਕੀ ਹੈਗੀ ਆਪਣੀ, ਠੀਕ ਹੈ ਨਾ। ਤੋ ਅਸੀਂ ਇਹ ਡਿਸਕਸ਼ਨ ਨੂੰ ਕੰਪਲੀਟ ਕਰਕੇ ਆਪਾਂ ਚੰਡੀਗੜ੍ਹ ਸੋਲਾਂ ਨੂੰ ਲਗਭਗ ਸੋਲਾਂ ਤੱਕ ਕਲੀਅਰ ਹੋ ਜਾਣਾ, ਗਿਆਰਾਂ ਵਜੇ ਤੇ ਫਾਈਨਲ ਪੀਸੀ ਕਰਾਂਗੇ, ਠੀਕ ਆ। ਫਿਲਹਾਲ ਇਹਦੀ ਤਸਵੀਰ ਹਜੇ ਕਲੀਅਰ ਨਹੀਂ ਹੈਗੀ, ਇਸ ਕਰਕੇ ਫਿਰ ਏਜੰਡਾ ਸਾਡਾ ਅਧੂਰਾ ਰਿਹਾ ਹੈ।
ਪੰਧੇਰ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਹਾਈ ਕੋਰਟ ਵੱਲੋਂ ਜਿਹੜੀ ਕਿਹਾ ਸੀ ਕਿ ਹਫ਼ਤੇ ਦੇ ਅੰਦਰ ਅੰਦਰ ਰਸਤੇ ਜਿਹੜੇ ਕਲੀਅਰ ਕੀਤੇ ਜਾਣ, ਪਰ ਹੁਣ ਸੁਪਰੀਮ ਕੋਰਟ ਦੇ ਵਿੱਚ ਚਲੇ ਗਏ ਆ।
ਪਰ
ਪਰ ਜੇਕਰ ਸੁਪਰੀਮ ਕੋਰਟ ਵੀ ਕਹਿ ਦਿੰਦਾ ਕਿ ਰਸਤੇ ਕਲੀਅਰ ਕੀਤੇ ਜਾਣ, ਤਾਂ ਜਿਹੜੇ ਕਿਸਾਨ ਜਥੇਬੰਦੀਆਂ ਵੱਲੋਂ ਜੇਕਰ ਕੇਂਦਰ ਸਰਕਾਰ ਮੰਗ ਤੁਹਾਡੀ ਨਹੀਂ ਮੰਨਦੀ ਤਾਂ ਅੱਗੇ ਦਿੱਲੀ ਵੱਲ ਕੂਚ ਕੀਤਾ ਜਾਊਗਾ ਜਾਂ ਉਹਦੀ ਕੀ ਰੂਪਰੇਖਾ ਹੋਵੇਗੀ?
ਦੇਖੋ, ਮੈਨੂੰ ਲੱਗਦਾ ਆਪਾਂ ਸਾਰੇ ਲੀਡਰ ਵੈਸੇ ਆਪਣੇ ਆਪ 'ਚ ਕਲੀਅਰ ਹੈ ਸਵਾਲ, ਸਿਰਫ ਦੋਵਾਂ ਫੋਰਮਾਂ ਵੱਲੋਂ ਇੱਕ ਹਤਮੀ ਐਲਾਨ ਹੋਣਾ ਵਾ। ਆਪਾਂ ਲਗਭਗ ਪੰਜ ਮਹੀਨਿਆਂ ਤੋਂ ਹੀ ਕਹਿ ਰਹੇ ਹਾਂ ਵੀ ਅਸੀਂ ਇੱਥੇ ਨਹੀਂ ਬੈਠੇ, ਜਵਾਬ ਤੋਂ ਸਮਝੋਗੇ, ਸਾਨੂੰ ਸਰਕਾਰ ਨੇ ਬਹਾਲਿਆ ਵਾ, ਅਸੀਂ ਕੋਈ ਰਸਤਾ ਨਹੀਂ ਰੋਕਿਆ, ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ।
ਹੂੰ ਹੂੰ
ਦੋਵੇਂ ਫੋਰਮ ਇਸ ਗੱਲ ਤੋਂ ਨਹੀਂ ਪਛਾਂ ਹਟਣ ਵਾਲੇ। ਹਾਂ, ਹਾਲੇ ਜਿੰਨਾ ਚਿਰ ਇਹਦੀ ਕਲੀਅਰੈਂਸ ਨਹੀਂ ਹੁੰਦੀ ਕਿ ਖੋਲਦੇ ਰਾਹ ਕਿ ਨਹੀਂ ਖੋਲਦੇ, ਜਦੋਂ ਖੋਲਣ ਦਾ ਫੈਸਲਾ ਕਰਨਗੇ ਤਾਂ ਅਸੀਂ ਲਗਭਗ ਸੋਲਾਂ ਤੱਕ ਇਹ ਪੋਜੀਸ਼ਨ ਵੇਖ ਕੇ ਆਪਦੀ ਪੋਜੀਸ਼ਨ ਕਲੀਅਰ ਕਰ ਦਾਂਗੇ, ਠੀਕ ਹੈ ਨਾ।
ਹੂੰ ਹੂੰ।
ਉਵੇਂ ਉਵੇਂ ਸਾਡੀ ਪੋਜੀਸ਼ਨ ਜਾ ਹੀ ਰਹੀ ਹੈ, ਉਹ ਚ ਕੋਈ ਰੌਲਾ ਨਹੀਂ ਹੈ।
ਪਰ ਸਰ, ਜਿਵੇਂ ਤੁਸੀਂ ਕਹਿ ਰਹੇ ਹੋ, ਜਿਵੇਂ ਸੋਲਾਂ ਤੱਕ ਦੀ ਗੱਲ ਕਹਿ ਰਹੇ ਨੇ, ਆ ਚੌਦਾਂ ਹੋ ਗਈ ਹੈ, ਪਰ ਦੋ ਦਿਨਾਂ ਦੇ ਵਿੱਚ ਜਿਵੇਂ ਕਿਸਾਨਾਂ ਨੂੰ ਤੁਸੀਂ ਵੀ ਦੋ ਦਿਨ ਪਹਿਲਾਂ ਇੱਕ ਪ੍ਰੈਸ ਨੋਟ ਜਾਰੀ ਹੋਇਆ ਸੀ ਤੁਹਾਡੇ ਵੱਲੋਂ ਕਿ ਤੁਸੀਂ ਕਿਹਾ ਹੈਗਾ ਕਿ ਤਿਆਰ ਰਹੋ, ਟੈਂਕੀਆਂ ਤੇਲਾਂ ਦੀਆਂ ਭਰਾ ਕੇ ਰੱਖੋ। ਜੇਕਰ ਇਹ ਹੈ ਵੀ ਅਗਰ ਕਿਸਾਨ ਪਹਿਲੇ ਦਿਨ ਤਿਆਰ ਨਹੀਂ, ਇੱਕਦਮ ਤਾਂ ਫੈਸਲਾ ਹੋਣਾ ਨਹੀਂ ਵੀ ਅੱਗੇ ਜਾਇਆ ਜਾਵੇ।
ਤੇ ਮੈਂ ਇਹੀ ਇਹੀ ਤੁਹਾਨੂੰ ਪੰਧੇਰ ਸਾਹਿਬ ਨੇ ਗੱਲ ਕਹੀ ਹੈ ਕਿ ਆਏ ਰੋਜ਼ ਰੋਜ਼ ਨਵੀਂ ਡਿਵੈਲਪਮੈਂਟ ਹੋ ਰਹੀ ਹੈ ਇਹਦੇ ਤੇ।
ਹੂੰ
ਸਰਕਾਰ ਇੱਥੋਂ ਤੱਕ ਸੀਮਿਤ ਨਹੀਂ ਰਹੀ। ਹਾਈ ਕੋਰਟ ਨੇ ਆਰਡਰ ਦਿੱਤਾ, ਹਾਈ ਕੋਰਟ ਦੇ ਆਰਡਰ ਨੂੰ ਉਹਨਾਂ ਨੇ ਅੱਗੇ ਜਾ ਕੇ ਚੈਲੰਜ ਕਰਤਾ, ਪੋਜੀਸ਼ਨ ਫਿਰ ਫਸ ਗਈ।
ਹੂੰ
ਸਵਾਲ ਇੱਥੇ ਇੱਕ ਗੱਲ ਜ਼ਰੂਰ ਕਲੀਅਰ ਹੋ ਗਈ ਹੈ ਸਾਡੀ ਪਬਲਿਕ ਲਈ, ਜਿਹੜਾ ਕਹਿੰਦੇ ਸੀ ਵੀ ਕਿਸਾਨਾਂ ਨੇ ਰੋਕਿਆ, ਸਾਡੇ ਵਪਾਰੀ ਵੀਰ ਸਾਡੇ ਤੇ ਰੌਲਾ ਪਾ ਰਹੇ ਸੀ, ਕਿਸਾਨ ਰੋਕੀ ਬੈਠੇ ਨੇ, ਅੱਜ ਉਹ ਸਾਰੇ ਵਪਾਰੀ ਵੀਰਾਂ ਨੂੰ, ਆਮ ਆਸ ਪੜੋਸ ਦੇ ਲੋਕਾਂ ਨੂੰ ਕਲੀਅਰ ਹੋ ਗਿਆ ਕਿ ਹਰਿਆਣਾ ਗਵਰਨਮੈਂਟ ਦੀ ਨੀਅਤ ਕੀ ਹੈ ਇਹਨਾਂ ਰਸਤਿਆਂ ਨੂੰ ਬਲੌਕ ਕਰਨ ਲਈ। ਕਲੀਅਰ ਹੋ ਗਿਆ, ਸਪਸ਼ਟ ਹੋ ਗਿਆ। ਲੇਕਿਨ ਉਦੋਂ ਤੱਕ ਸਾਡੇ ਕੋਲ ਐਫੀਡੇਵਿਟ ਦੀ ਕਾਪੀ ਹੋਣੀ, ਜਿਹੜੀ ਐਫੀਡੇਵਿਟ ਉਹਨਾਂ ਨੇ ਉੱਥੇ ਫਾਈਲ ਕੀਤਾ ਹੈ, ਉਹਦੇ 'ਚ ਦੇਖਣਾ ਹਜੇ ਵੀ ਉਹਦੇ 'ਚ ਕੀ ਆ। ਸਾਡੀ ਕੋਸ਼ਿਸ਼ ਸੀ ਵੀ ਸ਼ਾਇਦ ਅੱਜ ਐਫੀਡੇਵਿਟ ਦੀ ਕਾਪੀ ਸਾਨੂੰ ਅਵੇਲੇਬਲ ਹੋ ਜੇ, ਲੇਕਿਨ ਉਹ ਅਵੇਲੇਬਲ ਨਹੀਂ ਹੋਈ।
ਹੂੰ
ਜਿੰਨਾ ਚਿਰ ਉਹਨੂੰ ਅਸੀਂ ਦੇਖਦੇ ਨਹੀਂ ਵੀ ਉੱਥੇ ਉਹਨਾਂ ਨੇ ਕੀ ਕਿਹਾ ਹੈ, ਤਾਂ ਫਿਰ ਉਦੋਂ ਉਦੋਂ ਪਹਿਲਾਂ ਮਤਲਬ ਕਿਸੇ ਤਰ੍ਹਾਂ ਦਾ ਵੀ ਕੁਝ ਬੋਲਣਾ ਪ੍ਰੈਸ ਦੇ ਸਾਹਮਣੇ, ਪਬਲਿਕ ਦੇ ਵਿੱਚ ਬੋਲਣਾ ਮੈਨੂੰ ਲੱਗਦਾ ਠੀਕ ਨਹੀਂ ਹੁੰਦਾ।
ਹੂੰ।
ਉਹ ਸਾਨੂੰ ਕੱਲ੍ਹ ਤੱਕ ਮਿਲ ਜਾਣਾ ਤੇ ਫਿਰ ਆਪਾਂ ਮਤਲਬ ਪਰਸੋਂ ਉੱਥੇ ਪੀਸੀ ਦੇ ਵਿੱਚ ਸਾਰੀਆਂ ਗੱਲਾਂ।